ਬਰਨਾਲੇ ਹਲਕੇ ਤੋਂ ਮੇਰਾ ਅਜ਼ੀਜ਼ ਜਿਹਨੂੰ ਮੈਂ ਛੋਟੇ ਹੁੰਦੇ ਤੋਂ ਉਹਨੂੰ ਵੱਡੇ ਹੁੰਦੇ ਤੱਕ ਵੇਖਿਆ ਜਦੋਂ ਉਹਦਾ ਜਨਮ ਹੋਇਆ ਸੀ ਅੱਜ ਤੱਕ ਸਰਦਾਰ ਗੋਬਿੰਦ ਸਿੰਘ ਸੰਧੂ ਸਾਹਿਬ ਉਹ ਨੌਜਵਾਨ ਬੱਚਾ ਬਹੁਤ ਵੱਡੇ ਸੁਪਨੇ ਨੇ ਇਮਾਨਦਾਰ ਬੱਚਾ ਮਿਹਨਤੀ ਆ ਔਰ ਮੈਂ ਸਮਝਦਾ ਅੱਜ ਫਰੈਸ਼ ਆਵਾਜ਼ ਦੀ ਬਰਨਾਲੇ ਹਲਕੇ ਨੂੰ ਲੋੜ ਹੈ ਜਿਹੜੇ ਕੈਂਡੀਡੇਟ ਖਲੋਤੇ ਆ ਚਾਇਓ ਕੇਵਲ ਸਿੰਘ ਢਿੱਲੋਂ ਸਾਹਿਬ ਨੇ ਤੁਸੀਂ ਆਪ ਜਨਮਾ ਕੇ ਵੇਖ ਲੇ ਜਿਸ ਪਾਰਟੀ ਨਾਲ ਉਹ ਸੰਬੰਧਿਤ ਹੈ ਉਹਨਾਂ ਦੀ ਮਾੜੀ ਕਾਰਗੁਜ਼ਾਰੀ ਸਾਡੇ ਸੂਬੇ ਪ੍ਰਤੀ ਕੀ ਹੈ ਉਸ ਨੂੰ ਤੁਸੀਂ ਬਿਹਤਰ ਸਮਝਦੇ ਹੋ ਕਾਂਗਰਸ ਪਾਰਟੀ ਦੇ ਤਾਂ ਹਾਲਾਤ ਇਹ ਕਿ ਹਰ 2 ਸਾਲ ਬਾਅਦ ਇਹ ਕੈਂਡੀਡੇਟ ਬਦਲ ਦਿੰਦੇ ਉਥੋਂ ਤੇ ਉਹਨਾਂ ਨੂੰ ਇਹ ਤਾਂ ਮਤਲਬ ਉਹ ਸ਼ਤਾਬ ਦੀ ਨਹੀਂ ਛੇਤੀ ਸਟੇਸ਼ਨ ਨਹੀਂ ਬਦਲਦੀ ਜਿੰਨੀ ਛੇਤੀ ਉਹ ਕੈਂਡੀਡੇਟ ਬਦਲਦੇ ਆ ਆਮ ਆਦਮੀ ਪਾਰਟੀ ਦਾ ਇੰਟਰਨਲ ਚੈਲੰਜ ਹੋਇਆ ਹੋਇਆ ਉਹ ਆਪ ਹੀ ਨਹੀਂ ਜਿਹੜਾ ਕੈਂਡੀਡੇਟ ਦਿੱਤਾ ਔਰ ਉਸਤੇ ਨਾਲ ਸਹਿਮਤ ਸਿਰਫ ਅੰਕਾਰ ਕਰਕੇ ਉਹ ਕੈਂਡੀਡੇਟ ਉੱਥੇ ਤੁਰਿਆ ਫਿਰਦਾ ਜਾਂ ਉਹਨੂੰ ਸਪੋਰਟ ਮਿਲ ਰਹੀ ਹੈ ਇਸ ਲਈ ਮੈਂ ਚਾਹੂੰਗਾ ਉਹ ਜੋ ਅੱਜ ਦੀ પરિਸਥਿਤੀ ਬਣੀ ਹੈ ਉਸ પરિਸਥਿਤੀ 'ਚ ਇੱਕ ਐਜੂਕੇਟਿਡ ਹੋਣਹਾਰ ਇਮਾਨਦਾਰ ਚੰਗੇ ਪਰਿਵਾਰ ਨਾਲ ਸੰਬੰਧਿਤ ਇੱਕ ਸਮਝਦਾਰ ਆਵਾਜ਼ ਦੀ ਬਰਨਾਲੇ ਸ਼ਹਿਰ ਨੂੰ ਬਰਨਾਲੇ ਹਲਕੇ ਨੂੰ ਲੋੜ ਹੈ ਔਰ ਉਹ ਆਵਾਜ਼ ਗੋਵਿੰਦ ਸਿੰਘ ਹੈ ਉਹਨੂੰ ਕਾਮਯਾਬ ਕਰੋ ਔਰ ਮੈਂ ਸਮਝਦਾ ਉਹਦੀ ਕਾਮਯਾਬੀ ਚਾਹੀਦੀ ਹੈ ਬਰਨਾਲੇ ਹਲਕੇ ਦੀ ਕਾਮਯਾਬੀ ਹੋਊਗੀ ਸੋ ਮੇਰੀ ਇਹ ਬੇਨਤੀ ਹੈ ਗੁਜਾਰਿਸ਼ ਹੈ ਜਰੂਰ ਆਸ ਕਰੂੰਗਾ ਉਮੀਦ ਕਰੂੰਗਾ ਕਿ ਤੁਸੀਂ ਇਤੇ ਗੌਰ ਫਰਮਾਉਂਗੇ ਔਰ ਪੰਜਾਬ ਪੰਜਾਬੀ ਪੰਜਾਬੀਅਤ ਭਾਈਚਾਰਕ ਸਾਂਝ ਬਲੰਦ ਹੋਊਗਾ ਔਰ ਪੰਜਾਬ ਦੀ ਆਵਾਜ਼ ਇਸ ਬਾਰਡਰ ਸੂਬੇ ਦੀ ਆਵਾਜ਼ ਬਲੰਦ ਹੋਊਗੀ ਔਰ ਨੈਸ਼ਨਲ ਪਾਰਟੀਆਂ ਨੂੰ ਇੱਕ ਸਬਕ ਸਿਖਾਉਣ ਦਾ ਕੰਮ ਕਰੋਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ